ਜੀਤ ਸਿੰਘ ਓਜਲਾ ਨੇ ਸਾਫ ਸਫਾਈ ਦਾ ਲਈ ਜਾਇਜ਼ਾ ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਵਿੱਚੋਂ ਨਿਕਲਣ ਵਾਲੇ ਇਤਿਹਾਸਿਕ ਨਹਿਰ ਤਾਰਾ ਵਾਲਾ ਪੁਲ ਤੇ ਸੁਲਤਾਨਬਿੰਦ ਨਹਿਰ ਵਿੱਚੋਂ ਹੋ ਰਹੀ ਸਾਫ ਸਫਾਈ ਦਾ ਜਾਇਜ਼ਾ ਲੈਣ ਦੇਣ ਲਈ ਪਹੁੰਚੇ ਐਮਪੀ ਗੁਰਜੀਤ ਸਿੰਘ ਓਜਲਾ ਨਹਿਰ ਦੀ ਸਾਫ ਸਫਾਈ ਲਈ 2800000 ਦਾ ਮਨਰੇਗਾ ਤੋਂ ਕੰਮ ਕਰਵਾਇਆ ਸ਼ੁਰੂ ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ ਜੀ ਸਰ ਜੀ ਭਾਜੀ ਜਿਹੜਾ ਅੱਜ ਸੁਲਤਾਨਪੁਰ ਨਹਿਰ ਦਾ ਦੌਰਾ ਕੀਤਾ ਅੱਜ ਸੁਲਤਾਨਪੁਰ ਨਹਿਰ ਦਾ ਦੌਰਾ ਅਸੀਂ ਜਿਹੜਾ ਕੀਤਾ ਉਹਦਾ ਇੱਕ ਮਰੋਰ ਰੱਖਿਆ ਕਿ ਇਹ ਨਹਿਰ ਦਾ ਸਾਫ਼-ਸਥਰਾ ਪਾਣੀ ਇਹਦੇ ਵਿੱਚ ਵਗੇ ਇਹਦੇ ਜਿਹੜੀ ਗੰਦਗੀ ਪਈ ਸੀ ਉਹ ਜਿਹੜੀ ਪੀੜੇ ਜਿਹੜਾ ਸਾਡੇ ਧਿਆਨ ਚਾਹੀ ਹੈ ਉਹਦੇ ਤੇ ਪੂਰਨ ਤੌਰ ਤੇ ਸਫਾਈ ਕਰਕੇ ਹੋਵੇ ਔਰ ਇਹਦਾ ਹੜਾ ਵਾਲਾ ਦੁਆਲਾ ਇਹ ਸਹਿਰਗਾ ਅੱਛੀ ਬਣ ਸਕੇ ਤੇ ਅੱਜ ਮੈਂ ਚੇਚੇ ਤੌਰ ਤੇ ਬਾਬਾ ਜਗਜੀਤ ਸਿੰਘ ਜੀ ਪੂਰੀ ਵਾਲੇ ਉਹਨਾਂ ਦੀ ਟੀਮ ਬਾਬਾ ਵਰਜੀਤ ਸਿੰਘ ਜਿਹੜੀ ਆਏ ਨੇ ਕਿਉਂਕਿ ਇਹ ਜਿੰਨਾ ਪ੍ਰੋਜੈਕਟ ਚੱਲ ਰਿਹਾ ਇਹੀ ਇਹਨਾਂ ਦੀ ਦੇਖ ਰੇਹੇ ਏ ਔਰ ਇਹਨਾਂ ਲੋ ਚਲਾਇਆ ਜਾ ਰਿਹਾ ਏ ਔਰ ਅਸੀਂ ਇਹਦੇ ਪਰ ਦੋਹੀ ਬੰਨੀ ਹੀ ਇਹ ਸੈਰਗਾ ਜਿਹੜੀ ਬਣਾਵਾਂਗੇ ਔਰ ਇਹਦੇ ਦੀ ਕਰੀਪ ਨੇ ਕੁਛ ਆਗੇ ਨੇ ਕੁਝ ਹੋਰ ਆਉਣ ਵਾਲੇ ਨੇ ਔਰ ਇਹ ਮੇਰਾ ਜਿਹੜਾ ਮੇਰਾ ਆਪਣਾ ਵਿਜ਼ਨ ਏ ਉਹ ਇਹ ਆਂਦਾ ਕਿ ਜਿਹੜਾ ਇਹ ਕੁਦਰਤੀ ਵਾਹ ਹੁੰਦਾ ਪਾਣੀ ਦਾ ਉਹਦੇ ਆਲੇ ਦੁਆਲੇ ਮਨੁੱਖ ਜਦੋਂ ਸੈਰ ਵੀ ਕਰਦਾ ਏ ਉਹਦੇ ਚ ਪੋਜ਼ਿਟਿਵਿਟੀ ਬਹੁਤ ਆਉਂਦੀ ਏ ਔਰ ਦੂਸਰੀ ਗੱਲ ਇਹ ਏ ਕਿ ਜਿਹੜੇ ਸਾਡੇ ਸ਼ਹਿਰ ਬਣੇ ਆ ਜਿੱਦਾਂ ਤੁਸੀਂ ਸੁਲਤਾਨਪਿੰਡ ਏਰੀਆ ਗਿੱਲੋ ਜਾਂ ਕੋਟ ਮੈਸਿੰਗ ਦਾ ਗਿੱਲੋ ਸ਼ਹੀਦ ਉਧਮ ਸਿੰਘ ਨਗਰ ਗਿੱਲੋ ਇਹ ਸਾਰਾ ਏਰੀਆ ਜਿਹੜਾ 97th ਰੋਡ ਦਾ ਹੈ ਇਹ ਅਨਪਲਾਨਡ ਏਰੀਏ ਨੇ ਇੱਥੇ ਕੋਈ ਪਾਰਕ ਨਹੀਂ ਹੈਗਾ ਕਿਸੇ ਬੰਦੇ ਲਈ ਸੈਰ ਕਰਨ ਦੀ ਜਗ੍ਹਾ ਨਹੀਂ ਹੈਗੀ ਇਸੇ ਤਰ੍ਹਾਂ ਹੀ ਸਾਡੇ ਤੁੰਗਟਾਪ ਟ੍ਰੇਨ ਹੈ ਉਹਦੇ ਵੀ ਆਸ-ਪਾਸੇ ਕੋਈ ਪਾਰਕ ਨਹੀਂ ਹੈਗਾ ਚਲੋ ਉੱਥੇ ਰੋਜ਼ ਐਵੈਨਿਊ ਪਾਰਕ ਹੈਗਾ ਪਰ ਜਿਹੜਾ ਲੰਬਾ ਏਰੀਆ ਚ ਨਹੀਂ ਜਿਆਦਾ ਸਸ ਨੇ ਤੋ ਮੇਰਾ ਇਹ ਸੋਚਣਾ ਹੈ ਕਿ ਇਹਨਾਂ ਸਾਰੀਆਂ ਜਿਹੜੇ ਪਾਣੀ ਦੇ ਕੁਦਰਤੀ ਬਾਹ ਨੇ ਇਹਨਾਂ ਦੇ ਆਲੇ ਦੁਆਲੇ ਜਿਹੜੇ ਆਪਾਂ ਸੈਰਗਾ ਬਣਾ ਸਕਦੇ ਆ ਬੰਦੇ ਤੁਰ ਫਿਰ ਸੈਰ ਕਰ ਸਕਦੇ ਆ ਕਿਉਂਕਿ ਸਿਹਤਮੰਦ ਹੋਣ ਵਾਸਤੇ ਅੱਜ ਹਰੇਕ ਲਈ ਸੈਰ ਕਰਨਾ ਬਹੁਤ ਜ਼ਰੂਰੀ ਹੈ ਬਾਕੀ ਚਾਹੇ ਉਹ ਜ਼ਿੰਦਗੀ ਜੋ ਕਰਦਾ ਜਿੱਤਾਂ ਵੀ ਜਿੰਦਾ ਹੈ ਉਹ ਇੱਕ ਖਰੀ ਚੀਜ਼ ਹੈ ਜੀ ਤੋ ਉਹਦੇ ਵਾਸਤੇ ਅਸੀਂ ਇੱਥੇ ਵੀ ਬਾਬਾ ਜੀ ਨੂੰ ਬੇਨਤੀ ਕੀਤੀ ਹੈ ਕਿ ਇਸ ਤੋਂ ਬਾਅਦ ਜਦੋਂ ਆਹ ਪ੍ਰੋਜੈਕਟ ਤੁਸੀਂ ਕੰਪਲੀਟ ਕਰ ਦੇ ਜੇ ਸਾਡਾ ਜਿਹੜਾ ਅਗਲਾ ਪਰਮਾਤਮਾ ਮਿਹਰ ਕਰੇ 24 ਤੋਂ ਬਾਅਦ ਇੱਕ ਟਾਰਗੇਟ ਹੈ ਇਹ ਜਿਹੜੀ ਬੱਲੇ ਵਾਲੀ ਨਹਿਰ ਹੈ ਇਹਨੂੰ ਇੱਥੋਂ ਲੈ ਕੇ ਕਰਨਤਾਲ ਰੋਡ ਤੋਂ ਲੈ ਕੇ ਤੇ ਕੰਪਲੀਟ ਅੱਗੇ ਅਸੀਂ ਬੱਲੇ ਤੱਕ ਲੈ ਕੇ ਜਾਵਾਂਗੇ ਇਹਨੂੰ ਦੋਹੀ ਪੰਨੇ ਉਸੇ ਤਰ੍ਹਾਂ ਇਹ ਟੰਗਟਾਪ ਟ੍ਰੇਨ ਦਾ ਦੋਹੀ ਬੰਨੀ ਪਾਸਾ ਜਿਹੜਾ ਆ ਉਹ ਕੰਪਲੀਟ ਸ਼ਹਿਰ ਦਾ ਜਿਹੜੀਆਂ ਨੇ ਉਹ ਦੋਵੇਂ ਬਣਾ ਕੇ ਦਿੱਤੇ ਜਾਣਗੇ ਕਿਉਂਕਿ ਇਹ ਜਿਹੜਾ ਇਹਨਾਂ ਵੱਲੋਂ ਕੰਮ ਕੀਤਾ ਇਹਦਾ ਬਾਬਿਆਂ ਨੂੰ ਕਿਉਂਕਿ ਜੇ ਠੇਕੇਦਾਰ ਦੇ ਰਾਈ ਕਰਾਉਨੇ ਆ ਤੁਹਾਨੂੰ ਪਤਾ ਦਿਓ ਵੀ ਘੱਟ ਪੈਸੇ ਜਿਹੜੇ ਉਹ ਲਾਉਂਦੇ ਕਿਉਂਕਿ ਤੇ ਕ腐ਸ਼ਨ ਹੁੰਦੀ ਹੈ ਪਰ ਮਹਾਪੁਰਸ਼ਾਂ ਦਾ ਇਹਨਾਂ ਨੇ ਪੈਸੇ ਵੀ ਪੂਰੇ ਲਾਉਣੇ ਆ ਘਟ ਗਿਆ ਤੇ ਇਹਨਾਂ ਨੇ ਉਹ ਸੇਵਾ ਸਾਰਾ ਨਿਵਾਦ ਨਿਵਾਦ ਦੇ ਕਿਉਂਕਿ ਇੰਨਾ ਕੰਮ ਇੰਨੇ ਪੈਸਾ ਨਾਲ ਹੋ ਨਹੀਂ ਸਕਦਾ ਜਿੰਨਾ ਵੱਡਾ ਕੰਮ ਇਹਨਾਂ ਨੇ ਕਰਤਾ ਸੋ ਮੈਂ ਇਹਨਾਂ ਦਾ ਤਨਮਾਦ ਕਰਦਾ ਕਿਉਂਕਿ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤਾ ਜਦੋਂ ਤਰਨਤਨ ਰੋਡ ਤੋਂ ਇਹਨਾਂ ਨੇ ਸ਼ੁਰੂਆਤ ਕੀਤਾ ਸੀ ਕੋਟ ਮੈਸਿੰਗ ਵਾਲੇ ਪੁਲ ਦੇ ਉੱਤੋਂ ਚਾਟੀਵਿੰਡ ਵਾਲਾ ਪੁਲ ਜਿਹੜਾ ਕਹਿ ਦਿੰਨੇ ਉਦੋਂ ਕਿਸੇ ਨੂੰ ਅਜੇ ਪਤਾ ਨਹੀਂ ਸੀ ਕਿ ਇਹਨਾਂ ਦੇ ਮਨ ਦਾ ਬਨੋਰਤ ਕੀ ਹੈ ਪਰ ਜਦੋਂ ਮੈਂ ਬਾਬਾ ਜੀ ਨਾਲ ਬਹਿ ਕੇ ਗੱਲ ਕੀਤੀ ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤਾ ਤੇ ਮੈਂ ਕਿਹਾ ਕਿਉਂ ਨਾ ਜੀ ਤੁਹਾਨੂੰ ਅਸੀਂ ਪੈਸੇ ਅਸੀਂ ਮਹੱਈਆ ਕਰਵਾ ਦਿੰਨੇ ਆ ਕਿਸੇ ਤਰੀਕੇ ਦੇ ਨਾਲ ਇੱਕ ਠੇਕੇਦਾਰ ਨੂੰ ਨਾਲ ਤੁਹਾਡੇ ਜੋੜ ਦਿੰਨੇ ਆ ਪਰ ਸੇਵਾ ਤੁਹਾਡੀ ਦੇਖ ਰਿਹੇ ਜਿਹੜੇ ਕਰਾਵਾਂਗੇ ਕਿਉਂਕਿ ਸਾਨੂੰ ਪਤਾ ਆ ਕਿ ਤੁਹਾਡਾ ਇਹ ਜਿਹੜਾ ਸਾਡਾ ਰੁਪਈਆ ਇਹ 100 ਗੱਲ ਕਹਣਾ ਜਦੋਂ ਤੁਸੀਂ ਲਾਓਗੇ ਕਿਉਂਕਿ ਤੁਹਾਡੇ 'ਚ ਇੱਕ ਸ਼ਰਧਾ ਆ ਇੱਕ ਭਾਵਨਾ ਆ ਇੱਕ ਗੁਰੂ ਦੇ ਪ੍ਰਮਾਤਮਾ ਦੇ ਗੁਰਸਿੱਖ ਜੀ ਤੁਹਾਡਾ ਇੱਕ ਜਿਹੜਾ ਉਕੀਤੇ ਪਰਾਲੇ ਨੂੰ ਸਾਰੀ ਦੁਨੀਆ ਨੂੰ ਦੇਖਦੇ ਨੇ ਸੋ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਲੱਖ ਲੱਖ ਸ਼ੁਕਰਾਨੇ ਆ ਇਹਨਾਂ ਨੇ ਇਸ ਵੱਲ ਨਿਗਾਹ ਮਾਰੀ ਹੈ ਔਰ ਅਸੀਂ ਵੀ ਹੁਣ ਉਸ ਬੰਦ ਤੇ ਤੁਰ ਪਏ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ 2026 ਹੋਏਗਾ ਪਰਮਾਤਮਾ ਜਿਹੜਾ ਅਗਲਾੜਾ ਵਿਜ਼ਨ ਮੇਰਾ ਸਭ ਤੋਂ ਵੱਡਾ ਇਹੀ ਹੈ ਕਿ ਇਹ ਨਹਿਰ ਦਾ ਆਲਾ ਦਵਾਲਾ ਜਿਹੜੇ ਜਿੱਥੇ ਬਾਹਰ ਹੈ ਇੱਕ ਦੋ ਦੇ ਚ ਆਪਾਂ ਗੰਦਗੀ ਪਾਉਣ ਤੋਂ ਲੋਕਾਂ ਨੂੰ ਰੋਕਾਂਗੇ ਵੀ ਹੱਥ ਵੀ ਜੋੜਾਂਗੇ ਬੇਨਤੀਆਂ ਵੀ ਕਰਾਂਗੇ ਸਮੁੱਚੇ ਧਾਰਿਕ ਸਥਾਨਾਂ ਨੂੰ ਵੀ ਬੇਨਤੀਆਂ ਕਰਾਂਗੇ ਕਿ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤੇ ਨਾਲ ਤਿੰਨ ਚੀਜ਼ਾਂ ਦੇ ਸਾਨੂੰ ਪਹਿਰਾ ਦੇਣ ਦੀ ਲੋੜ ਪੈਣੀ ਹੈ ਔਰ ਜੇ ਕੋਈ ਸਾਡੀ ਫਿਰ ਉਸ ਤੋਂ ਬਾਅਦ ਵੀ ਕਾਨੂੰਨ ਤੋੜੇਗਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕਰਵਾਵਾਂਗੇ ਤਾਂ ਕਿ ਇਹੜ ਪਾਣੀ ਨੇ ਇਹ ਇਕੱਲੇ ਬੰਦੇ ਦੇ ਪੀਣ ਵਾਲੇ ਨਹੀਂਗੇ ਇਹ ਚ ਲੱਖਾਂ ਜੀਵ ਜੰਤੂ ਜਿਹੜੇ ਪਾਲਦੇ ਨੇ ਇਹਨੂੰ ਪੀ ਗਏ ਸਾਡਾ ਫਰਜ਼ ਬੰਦ ਹੈ ਕਿ ਸ੍ਰਿਸ਼ਟੀ ਦੇ ਵਾਸਤੇ ਹਰ ਜੀਵ ਜੰਤੂ ਨੂੰ ਅਸੀਂ ਉਹਦੀ ਜੀਮਣੀ ਉਹਦਾ ਉਹਦਾ ਸਹੀ ਪਾਣੀ ਜਿਹੜਾ ਵਾ ਉਹਨੂੰ ਪਾਈਆ ਕਰੀ ਕਿੰਨੇ ਕਿਸਮ ਦੇ ਵਿੱਚ ਪ੍ਰੋਜੈਕਟ ਜਿਹੜਾ ਕੰਪਲੀਟ ਹੋ ਗਿਆ ਇਹ ਦੇਖੋ ਆਹੜਾ ਸਫਾਈ ਵਾਲਾ ਪ੍ਰੋਜੈਕਟ ਹੈ ਸੋਨੂ ਜੀ ਇਹ ਇਹਨਾਂ ਨੇ ਸਮੋਚੀ ਟੀਮ ਨੇ ਕਿਉਂਕਿ ਮੇਰੇ ਲਈ ਹੀ ਗਏ ਸੀ ਇਹਨਾਂ ਨੇ ਮੇਰਾ ਕਿੰਨੇ ਦਾ 22 ਲੱਖ ਦਾ ਪਾਸ ਕਰਾਇਆ 20 ਲੱਖ ਰੁਪਈਆ ਮਨਰੇਗਾ ਤੋਂ ਅਫਸਰ ਖੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਇਹ ਸਫਾਈ ਦਾ ਪਾਸ ਹੋਇਆ ਵਾ ਬੰਦੇ ਲੱਗ ਰਹੇ ਨੇ ਤੁਹਾਡੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਜੀ ਉਹ ਵੀ ਬਾਬਾ ਜੀ ਨੂੰ ਮੈਂ ਕਿਹਾ ਬਾਬਾ ਜੀ ਤੁਹਾਡੀ ਦੇਖ ਰੇਖੇ ਦਾ ਸਫਾਈ ਦਾ ਇਹਨਾਂ ਤੋਂ ਬੰਦੇ ਕਿੰਨੇ ਤੁਸੀਂ ਆ ਇਹਨਾਂ ਤੋਂ ਪੂਰਾ ਕੰਮ ਲੈਣਾ ਕਿਉਂਕਿ ਦੇਖੋ ਇਹ ਪੈਸਾ ਇੱਕ ਇੱਕ ਪੈਸਾ ਅਸੀਂ ਚਾਹੁੰਦੇ ਕਿ ਪੂਰਾ ਪੈਸਾ ਇੱਥੇ ਲੱਗੇ ਕਿਉਂਕਿ ਤੁਹਾਡੀ ਕੀਤੀ ਜਿਹੜੀ ਬੇਨਤੀ ਹੈ ਕਈ ਵਾਰੀ ਬੰਦਾ ਡੰਡੇ ਨਾਲੋਂ ਜ਼ਿਆਦਾ ਜਿਹੜਾ ਵਾ ਪਿਆਰ ਦੇ ਨਾਲ ਜਿਹੜਾ ਕੰਮ ਹੈ ਉਹ ਜ਼ਿਆਦਾ ਹੋ ਜਾਂਦਾ ਹੈ ਤੋਂ ਮੇਰਾ ਖਿਆਲ ਹੈ ਕਿ ਤੁਸੀਂ ਜੇ ਸਾਡੀ ਇੱਥੇ ਵੀ ਬੇਨਤੀ ਕਰੋ ਸਾਡੀ ਕਬੂਲ ਔਰ ਇਹਦੇ ਤੇ ਵੀ ਤੁਸੀਂ ਨਿਗਾਹ ਆਪਣੀ ਰੱਖੋ ਔਰ ਡਿਪਾਰਟਮੈਂਟ ਦਾ ਵੀ ਧੰਨਵਾਦ ਹੈ ਮੈਂ ਡੀ ਸਾਹਿਬ ਦਾ ਧੰਨਵਾਦ ਕਰਦਾ ਔਰ ਲੋਕਲ ਗਵਰਨਮੈਂਟ ਦਾ ਵੀ ਕਿ ਜਿਨ੍ਹਾਂ ਨੇ ਸਾਨੂੰ ਪ੍ਰਸ਼ਾਸਨ ਨੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਪ੍ਰੋਜੈਕਟ ਹੈ 20 ਲੱਖ ਰੁਪਏ ਦਾ ਜਿਹੜਾ ਵਾ ਉਹ ਪਾਸ ਕੀਤਾ ਹੈ ਔਰ ਉਹਦਾ ਕੰਮ ਜਿਹੜਾ ਵਾ ਇਹ ਚਾਲੂ ਹੋ ਗਿਆ ਵਾ ਸਫਾਈ ਦੇ ਨਾਲ ਨਾਲ ਹੋਰ ਗ੍ਰਿਲਿੰਗ ਵੀ ਲੱਗ ਰਹੀ ਹੈ ਸਾਡਾ ਗ੍ਰਿਲਿੰਗ ਦਾ ਵੀ ਅਸੀਂ ਐਸਟੀਮੇਟ ਜਿਹੜਾ ਉਹਨਾਂ ਨੂੰ ਕੈਸ਼ ਦਿਓ ਔਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਜਿਹੜੀ ਇਹਦੇ ਆਲੇ ਦੁਆਲੇ ਜਾਲੀ ਲਵਾਵੇ ਕਿਉਂਕਿ ਲੋਕੀ ਨਾ ਦੂਰੋਂ ਸਕੂਟਰ ਤੇ ਲਿਆਉਂਦੇ ਉਹਨਾਂ ਦੀ ਮਾਨਸਿਕਤਾ ਵੀ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਪਿਛੇ ਨੇ ਔਰ ਉਹਨਾਂ ਦੀ ਸੋਚ ਬਹੁਤ ਛੋਟੀ ਹੈ ਕਿ ਜਿਹੜੇ ਗੰਦ ਲਿਆ ਕੇ ਘਰੋਂ ਲਫਾਫੇ ਚ ਪਾ ਕੇ ਇੱਥੇ ਸੁੱਟ ਜਾਂਦੇ ਹਨ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਦਾੜਾ ਗੰਦਿਆ ਉਹ ਸਾਰੇ ਸਮਾਜ ਦੇ ਗੰਦ ਦੇ ਪਾਉਣ ਦੇ ਨਾ ਕਿਸੇ ਲਿਆਓ ਉਹਨੂੰ ਕਿਤੇ ਕੂੜਾਦਾਨ ਚ ਛੋੜ ਦਿਓ ਕਿਤੇ ਜਗ੍ਹਾ ਜਗ੍ਹਾ ਕੂੜਾਦਾਨ ਲੱਗੇ ਕਿਤੇ ਰੱਖ ਦਿਓ ਆਪੇ ਚੁੱਕ ਲੈਣਗੇ ਕਾਰਪੋਰੇਸ਼ਨ ਵਾਲੇ ਸਾਹਮਣੇ ਉਹ ਦੇਖ ਲੈਣਗੇ ਇਹ ਚ ਤੁਹਾਡੇ ਦੀ ਤੁਹਾਨੂੰ ਤਾਂ ਨਹੀਂ ਦਿਖਦਾ ਪਰ ਜਿੰਨਾ ਵੱਡਾ ਨੁਕਸਾਨ ਅੱਗੇ ਤੁਸੀਂ ਕਰ ਜਾਂਦੇ ਹੋ ਉਹਦਾ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂਗਾ ਇਥੋਂ ਮੇਰਾ ਖਿਆਲ ਹੈ ਕਿ 4-5 ਦਿਨ ਇਹਨਾਂ ਨੇ ਵੱਡੀ ਫੋਗਣੇ ਲਾ ਕੇ ਬਾਬਿਆਂ ਨੇ ਆਪਣੇ ਕੋਲੋਂ ਇਹਨਾਂ ਨੇ ਵੱਡੇ ਚੇਨ ਵਾਲੀ ਥੱਲੇ ਲਾ ਕੇ ਤੇ ਮੇਰਾ ਖਿਆਲ ਕਿੰਨੇ ਬਾਬੇ 100-150 ਟਰੱਕ ਇਹਨਾਂ ਗੱਡਿਆ ਇਹਨਾਂ ਨੇ ਇਥੋਂ ਗੱਡ ਤੇਪਰ ਗੱਡਿਆ ਕਰਦਾ ਅਜੇ ਉਹਨਾਂ ਤੇ ਆਜੇ ਅਜੇ ਹੋਰ ਵਿੱਚ ਆ ਅਜੇ ਇਹਦੀ ਸਫਾਈ ਹੋਈ ਨਹੀਂ ਹੈ ਜੋ ਸਫਾਈ ਇਹਦੇ ਹੋਰ ਕਰਾਂਗੇ ਚੰਗੀ ਤਰ੍ਹਾਂ ਔਰ ਆਸ ਕਰਦੇ ਹਾਂ ਕਿ ਇਹ ਸਾਰੇ ਕੰਮ ਅਸੀਂ ਤੇ ਕਰ ਦੇਣੇ ਆ ਬਾਬਿਆਂ ਨੇ ਵੀ ਜਲੋ ਇਹਨਾਂ ਦੀ ਤੇ ਲਿਖਾਈ ਕਰਦੇ ਆਏ ਆ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰੂੰਗਾ ਕਿ ਸਾਡਾ ਸਾਥ ਦਿਆ ਕਰੋ ਘੱਟੋ ਘੱਟ ਗੰਦ ਨਾ ਇਹਦੇ ਚ ਪਾਓ ਜਿਹੜਾ ਕੋ ਪਾਉਂਦਾ ਨੂੰ ਰੋਕੋ ਇਕ ਜੇ ਨਹੀਂ ਜਿਹੜਾ ਵੇਖ ਕੇ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਪ੍ਰਚਾਰ ਕਰਦੇ ਨੇ ਚਾਹੇ ਮੰਦਰਾ ਚਾਹੇ ਚਾਹੇ ਗੁਰਦੁਆਰਿਆਂ 'ਚ ਆਹ ਚਾਹੇ ਮਸਜਿਦਾਂ 'ਚ ਆਹ ਚਾਹੇ ਚਰਚਾਂ 'ਚ ਆਹ ਬੇਨਤੀ ਹੈ ਸਭਨਾਂ ਨੂੰ ਹੱਥ ਜੁੜੋ ਕਿ ਗੰਦ ਜਿਹੜਾ ਆ ਉਹ ਚਲਦੇ ਵਗਦੇ ਪਾਣੀਾਂ 'ਚ ਜਾਂ ਜਿੱਥੋਂ ਦੀ ਪਾਣੀ ਵਗਣੇ ਆ ਉਹਦੇ ਵਿੱਚ ਸੁੱਟ ਕੇ ਆਪਣੇ ਆਪ ਨੂੰ ਤੁਸੀਂ ਸਹੀ ਨਾ ਗਿਣੋ ਤੁਸੀਂ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ ਮੈਨੂੰ ਆਸ ਹੈ ਕਿ ਸਾਰਾ ਸ਼ਹਿਰ ਸਾਰੇ ਲੋਕ ਇਸ ਨਗਰੀ ਦੇ ਪਵਿੱਤਰ ਸ਼ਹਿਰ ਦੇ ਜਿੱਥੇ ਲੱਖਾਂ ਲੋਕ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ ਪਵਿੱਤਰ ਸਰੋਵਰਾਂ ਦੇ ਜਿਸਨਾਣਾ ਲਈ ਆਉਂਦੇ ਨੇ ਕਿ ਤੁਸੀਂ ਸਾਡੀ ਇਸ ਸਫਾਈ ਮਹਿਮ ਦਾ ਸਾਥ ਜਰੂਰ ਦਿਓਗੇ ਮੁਸ਼ਕਲਾਂ ਬਹੁਤ ਨੇ ਸਾਨੂੰ ਪਤਾ ਆ ਸ਼ਹਿਰ ਦੇ ਵਿੱਚ ਤਿੰਨ ਚਾਰ ਵੱਡੇ ਨਾਲੇ ਨੇ ਗੰਦੇ ਅਸੀਂ ਸਭ ਨਾਲੇ ਕੰਮ ਕਰਨਾ ਹੈ ਕੁਝ ਵੱਡੇ ਪ੍ਰੋਜੈਕਟ ਨੇ ਜਿਹੜੇ ਸਰਕਾਰ ਨੇ ਬਣਾ ਕੇ ਦੇਣੇ ਨੇ ਬਾਕੀ ਜਿਹੜੇ ਛੋਟੇ-ਮੋਟੇ ਕੰਮ ਨੇ ਜਿੱਦਾਂ ਇਹਨਾਂ ਨੂੰ ਸਦਾਰਨਾ ਇਹਨਾਂ ਦੇ ਕੁਝ ਸ਼ਹਿਰ ਕਾ ਬਣਾਉਣੀਆਂ ਉਹ ਅਸੀਂ ਤੁਹਾਨੂੰ ਕੰਪਲੀਟ ਕਰਾ ਦੇਣਾ ਠੀਕ